ਆ ਵਿਦੇਸ਼ ਤਾਂ ਪੰਜਾਬ ਨੂੰ ਘੁਣ ਵਾਂਗ ਖਾ ਗਏ। ਜਹਾਜ਼ਾਂ ਦੇ ਜਹਾਜ਼ ਭਰੇ ਜਾ ਰਹੇ ਨੇ ਵਿਦੇਸ਼ਾਂ ਨੂੰ ਤੇ ਪਿੰਡਾਂ ਵਿੱਚ ਖਾਲੀ ਕੋਠੀਆਂ ਪਈਆਂ ਨੇ। ਕੋਠੀਆਂ 'ਚ ਘਾਹ ਉੱਗ ਗਿਆ ਏ ਤੇ ਇਹਨਾਂ ਕੋਠੀਆਂ ਨੂੰ ਸਾਂਭਣ ਵਾਲਾ ਹੁਣ ਕੋਈ ਨਹੀਂ ਆ। ਪਰ ਯਾਰੋ, ਪੰਜਾਬੀ ਕਰਨ ਵੀ ਕੀ, ਜਾਣ ਕਿੱਥੇ? ਪੰਜਾਬ 'ਚ ਤਾਂ ਰਹਿ ਕੇ ਗੁਜ਼ਾਰਾ ਕਰਨਾ ਔਖਾ ਹੋ ਗਿਆ ਏ। ਨਾ ਤਾਂ ਇੱਧਰ ਫਸਲਾਂ ਦੇ ਮੁੱਲ ਮਿਲਦੇ ਪਏ ਤੇ ਨਾ ਹੀ ਕੋਈ ਚੰਗੀ ਜੌਬ ਮਿਲਦੀ ਪਈ ਏ। ਇਸੇ ਕਰਕੇ ਹੀ ਪੰਜਾਬੀ ਬਾਹਰ ਨੂੰ ਭੱਜਦੇ ਪਏ ਨੇ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਅਮਰੀਕਾ ਤੋਂ ਆ ਰਹੀ ਹੈ। ਜੀ ਹਾਂ, ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇੱਕ ਵੀਰ ਦੱਸਦਾ ਪਿਆ ਹੈ ਕਿ ਆਹ ਦੂਜੇ ਵੀਰ ਦਾ ਹਾਲ ਬਹੁਤ ਹੀ ਮਾੜਾ ਹੋਇਆ ਹੈ। ਭਾਂਡੇ ਧੋ ਧੋ ਕੇ ਇਸ ਦੇ ਮਣਕੇ ਹਿੱਲ ਗਏ ਨੇ ਤੇ ਇਸ ਨੂੰ ਬੈਲਟ ਲੱਗੀ ਹੋਈ ਹੈ।
ਲੋਕੀ ਆਂਦੇ ਅਮਰੀਕਾ ਆਉਣਾ, ਅਮਰੀਕਾ ਆਉਣਾ, ਇੱਥੇ ਭੈਣ ਚੋਦ ਅਮਰੀਕਾ ਭਾਂਡੇ ਧੋ ਧੋ ਕੇ ਲੱਕ ਨੂੰ ਬੈਲਟ ਲੱਗ ਗਈ ਆ। ਇੱਥੇ ਇੱਥੇ ਮਣਕੇ ਹਿੱਲ ਗਏ ਕੁੜੀ ਹੋਵੇ ਭਾਂਡੇ ਧੋ ਧੋ ਕੇ। ਆ ਜਾਓ ਅਮਰੀਕਾ। ਲੋਕੀ ਆਂਦੇ ਅਮਰੀਕਾ ਆਉਣਾ, ਅਮਰੀਕਾ ਆਉਣਾ, ਇੱਥੇ ਭੈਣ ਚੋਦ ਅਮਰੀਕਾ ਭਾਂਡੇ ਧੋ ਧੋ ਕੇ ਲੱਕ ਨੂੰ ਬੈਲਟ ਲੱਗ ਗਈ ਆ। ਇੱਥੇ ਇੱਥੇ ਮਣਕੇ ਹਿੱਲ ਗਏ ਕੁੜੀ ਹੋਵੇ ਭਾਂਡੇ ਧੋ ਧੋ ਕੇ। ਆ ਜਾਓ ਅਮਰੀਕਾ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿਹੜੀ ਕੰਟਰੀ ਰਹਿੰਦੇ ਹੋ, ਉੱਥੋਂ ਦੇ ਹਾਲਾਤ ਕੀ ਆ, ਤੇ ਜੇ ਤੁਸੀਂ ਪੰਜਾਬ ਰਹਿੰਦੇ ਹੋ ਤੇ ਕੀ ਤੁਸੀਂ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜਣਾ ਚਾਹੁੰਦੇ ਹੋ? ਵੱਧ ਤੋਂ ਵੱਧ ਕਮੈਂਟ ਜਰੂਰ ਕਰਿਓ ਤੇ ਇਸ ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਜਰੂਰ ਕਰ ਦਿਓ ਜਿਨ੍ਹਾਂ ਦੇ ਸਿਰ ਤੇ ਵਿਦੇਸ਼ ਜਾਣ ਦਾ ਭੂਤ ਸਵਾਰ ਹੋਇਆ ਹੋਇਆ ਹੈ। ਸੋ ਇਸ ਦੇ ਨਾਲ ਹੀ ਇਹ ਵੀਡੀਓ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।